ਕਿੰਨਿਆਂ ਨੂੰ ਮਹਾਂਪੁਰਖਾਂ ਨੇ ਜੋੜਿਆ? ਸੰਤ ਬਾਬਾ ਨੰਦ ਸਿੰਘ ਜੀਆਂ ਨੇ, ਬਾਬਾ ਈਸ਼ਰ ਸਿੰਘ ਮਹਾਰਾਜ ਨੇ। ਕਿੰਨਿਆਂ ਨੂੰ ਬਾਣੀ ਪੜ੍ਹਨ ਲਾਇਆ, ਕਿੰਨਿਆਂ ਦੇ ਘਰਾਂ ਦੇ ਵਿੱਚ ਗੁਰਬਾਣੀ ਦੀ ਰੋਸ਼ਨੀ ਪਹੁੰਚਾਈ, ਗਿਆਨ ਪਹੁੰਚਾਇਆ, ਖੰਡੇ ਬਾਟੇ ਦੀ ਪੌਲ ਅੰਮ੍ਰਿਤ ਛਕਾਇਆ। ਸੋ ਸਾਧ ਸੰਗਤ, ਗੁਰੂ ਨਾਨਕ ਦੇ ਦਰ ਘਰ ਦਾ ਪ੍ਰਚਾਰ, ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਲੋਕ ਕਹਿੰਦੇ ਬੜਾ ਮਾੜਾ ਹੈ ਕਲਯੁਗ, ਬਹੁਤ ਮਾੜਾ ਹੈ ਕਲਯੁਗ। ਪਰ ਮਹਾਰਾਜ ਕਹਿੰਦੇ ਧੰਨ ਧੰਨ ਕਲਯੁਗ ਨਾਨਕਾ, ਜੇ ਚੱਲੇ ਸਤਿਗੁਰ ਭਾਏ। ਜੇ ਸਤਿਗੁਰ ਦੇ ਭਾਣੇ ਵਿੱਚ ਭਾਈ ਆਪਾਂ ਚੱਲਣ ਲੱਗ ਜਾਈਏ, ਕਲਯੁਗ ਤਾਂ ਬਹੁਤ ਚੰਗਾ ਹੈ, ਕਿਉਂਕਿ ਕਲਯੁਗ ਦੇ ਵਿੱਚ ਗੁਰਮੁਖ ਪ੍ਰਗਟ ਹੋਇਆ ਹੈ। ਗੁਰਮੁਖ, ਹਾਂ, ਇੱਕ ਗੁਰਮੁਖ ਭਾਈ ਗੁਰਦਾਸ ਜੀ ਨੇ ਤਾਂ ਰਾਜੇ ਜਨਕ ਨੂੰ ਵੀ ਗੁਰਮੁਖ ਲਿਖਿਆ ਹੈ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਭਗਤਾਂ ਦੇ ਵਿੱਚੋਂ ਵੱਡਾ ਭਾਈ ਗੁਰਦਾਸ ਜੀ ਦੀ ਨਿਗਾਹ ਵਿੱਚ ਰਾਜਾ ਜਨਕ ਹੈ। ਕਿਉਂ?